ਨਵੀਂ ਗੱਲ ਅੱਜ ਦੀ ਕਹਾਣੀ ਹੈ। ਬਾਪੂ ਪੰਚਾਇਤ ਦਾ ਵੀ ਇਕੱਠ ਹੋ ਗਿਆ, ਹੁਣ ਕਰਦੇ ਸਾਨੂੰ ਅੱਡ, ਬਚਨ ਸਿੰਘ ਦੇ ਵੱਡੇ ਮੁੰਡੇ ਨੇ ਰੁੱਖੇ ਜਿਹੇ ਲਹਿਜੇ ਨਾਲ ਕਿਹਾ। ਹਾਂ-ਹਾਂ ਕਰਦੇ ਬਾਪੂ ਵੰਡ ਵੰਡਾਈਆਂ, ਹੋਰ ਇਕੱਠੇ ਨਹੀਂ ਰਿਹਾ ਜਾਣਾ, ਛੋਟੇ ਨੇ ਵੀ ਉਸੇ ਲਹਿਜੇ ਵਿੱਚ ਕਿਹਾ। ਬਚਨ ਸਿਆਂ, ਇਹ ਕੋਈ ਨਵੀਂ ਗੱਲ ਤਾਂ ਨਹੀਂ ਹੈ, ਔਲਾਦ 'ਚ ਨਿਭਣੋਂ ਹਟ ਜਾਵੇ ਤਾਂ ਅੱਡ ਕਰਨਾ ਚੰਗਾ ਹੈ। ਬੱਸ ਤੂੰ ਹੀ ਦੱਸ ਕਿ ਕਿਸ ਮੁੰਡੇ ਨਾਲ ਰਹਿਣਾ ਹੈ, ਫੇਰ ਹੋਰ ਜਾਇਦਾਦਾਂ ਵੰਡ ਦੇਵਾਂਗੇ, ਸਰਪੰਚ ਨੇ ਬਚਨ ਸਿੰਘ ਦੇ ਮੋਢੇ 'ਤੇ ਹੱਥ ਧਰਦਿਆਂ ਕਿਹਾ। ਲੈ ਸਰਪੰਚ ਸਿਆਂ, ਬਾਪੂ ਦਾ ਕੀ ਹੈ, ਛੇ ਮਹੀਨੇ ਮੇਰੇ ਨਾਲ ਰਹੂ, ਛੇ ਮਹੀਨੇ ਛੋਟੇ ਕੋਲ। ਚਲੋ ਬਚਨ ਸਿੰਘ ਦਾ ਤਾਂ ਫੈਸਲਾ ਹੋ ਗਿਆ, ਹੁਣ ਕਰਦੇ ਆਂ ਹੋਰ ਅੱਗੇ ਕੁਸ਼। ਸਰਪੰਚ ਨੇ ਕੁਰਸੀ 'ਤੇ ਠੀਕ ਜਿਹੇ ਹੋ ਕੇ ਬੈਠਦੇ ਕਿਹਾ। ਬਚਨ ਸਿੰਘ ਜੋ ਕਾਫ਼ੀ ਚਿਰ ਤੋਂ ਨੀਵੀਂ ਪਾਈ ਬੈਠਾ ਸਭ ਸੁਣ ਰਿਹਾ ਸੀ, ਅਚਾਨਕ ਉੱਠ ਖੜ੍ਹਾ ਹੋਇਆ ਤੇ ਗਰਜ ਕੇ ਬੋਲਿਆ, "ਕੀ ਫੈਸਲਾ ਹੋ ਗਿਆ?" "ਫੈਸਲਾ ਕਰਦਾ ਹਾਂ ਮੈਂ ਇਹਨਾਂ ਦੋਹਾਂ ਮੁੰਡਿਆਂ ਨੂੰ ਘਰੋਂ ਕੱਢ ਦਿੰਨਾਂ। ਛੇ ਮਹੀਨੇ ਵਾਰੋ-ਵਾਰੀ ਮੇਰੇ ਕੋਲ ਰਹਿਣਗੇ ਤੇ ਛੇ ਮਹੀਨੇ ਕਿਤੇ ਹੋਰ ਕਰਨ ਇੰਤਜ਼ਾਮ। ਘਰ ਦਾ ਮਾਲਕ ਮੈਂ ਹਾਂ ਮੈਂ।" ਦੋਹਾਂ ਮੁੰਡਿਆਂ ਨੇ ਪੰਚਾਇਤ ਦੇ ਮੂੰਹੋਂ ਅੱਡੇ ਰਹਿ ਗਏ, ਜਿਵੇਂ ਸੱਚਮੁੱਚ ਕੋਈ ਨਵੀਂ ਗੱਲ ਹੋ ਗਈ ਹੋਵੇ। ਜੇ ਮੇਰੀ ਕਹਾਣੀ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।